ਗੁਲਾਬ ਦੀ ਕਲੀਆਂ ਵਰਗਾ ਡਿਜ਼ਾਈਨ। ਲਓ ਜੀ, ਤੁਹਾਡਾ ਸਾਰਿਆਂ ਦੇ ਮੇਰੇ ਚੈਨਲ 'ਤੇ ਬੜਾ ਹੀ ਨਿੱਘਾ ਸਵਾਗਤ ਹੈ। ਅੱਜ ਆਪਾਂ ਵਾਈਟ ਕਲਰ 'ਚ ਇੱਕ ਪੈਟਰਨ ਬਣਾਉਣ ਜਾ ਰਹੇ ਹਾਂ। ਪੈਟਰਨ ਬਣੂਗਾ ਸਾਡਾ ਚਾਰ ਕੁੰਡਿਆਂ ਤੇ, ਚਾਰ ਕੁੰਡਿਆਂ ਤੇ ਚਾਰ ਸਲਾਈਆਂ 'ਚ ਪੈਣ ਵਾਲਾ ਵਧੀਆ ਜਿਹਾ ਪੈਟਰਨ, ਆਸਾਨ ਜਿਹਾ ਪੈਟਰਨ ਜਿਹੜਾ ਅਸੀਂ ਬਣਾਉਣ ਜਾ ਰਹੇ ਹਾਂ। ਕਿਉਂਕਿ ਚਾਰ ਕੁੰਡਿਆਂ ਤੇ ਪੈਣਾ ਤੇ ਚਾਰ ਦੇ ਮਲਟੀਪਲ ਅਸੀਂ ਕੁੰਡੇ ਪਾ ਲੈਣੇ, ਜਿਹਨੂੰ ਮੈਂ ਵਾਈਟ ਕਲਰ 'ਚ ਬਣਾਉਣ ਜਾ ਰਹੀ ਹਾਂ। ਚਾਰ ਤੇ ਮਲਟੀਪਲ ਕੁੰਡੇ ਪਾ ਕੇ ਅਸੀਂ ਦੋ ਕੁੰਡੇ ਐਕਸਟਰਾ ਰੱਖ ਲੈਣੇ ਐਸ ਸਟਿਚ ਤੇ ਦੋਨੇ ਪਾਸੇ। ਇਹ ਪਹਿਲਾ ਕੁੰਡਾ ਸਾਡਾ ਐਸ ਸਟਿਚ ਵਾਲਾ, ਇਹਨੂੰ ਅਸੀਂ ਇੱਦਾਂ ਹੀ ਬਿਨਾਂ ਬੁਣੇ ਉਤਾਰ ਲਵਾਂਗੇ। ਇਸ ਤੋਂ ਬਾਅਦ ਅਸੀਂ ਪੈਟਰਨ ਦੇ ਚਾਰ ਕੁੰਡਿਆਂ ਚੋਂ ਤਿੰਨ ਕੁੰਡੇ ਪੁੱਠੇ, ਇੱਕ, ਦੋ, ਤਿੰਨ, ਧਾਗਾ ਪਿੱਛੇ ਤੇ ਇੱਕ ਕੁੰਡਾ ਸਿੱਧਾ। ਫਿਰ ਧਾਗਾ ਆਪਣੇ ਵੱਲ, ਤਿੰਨ ਕੁੰਡੇ ਪੁੱਠੇ, ਇੱਕ, ਦੋ, ਤਿੰਨ। ਸਾਡੇ ਪੈਟਰਨ ਦੀ ਫਸਟ ਰੋ ਹੈ, ਜਿਹੜੀ ਕਿ ਅਸੀਂ ਪੂਰੀ ਦੀ ਪੂਰੀ ਪੈਟਰਨ ਦੀ ਫਸਟ ਰੋ ਹੈ, ਪਰ ਅਸੀਂ ਹੈ ਸਿੱਧੀ ਸਾਈਡ ਤੇ, ਮੀਨਸ ਕਿ ਸਾਡੀ ਸਿੱਧੀ ਸਿਲਾਈ ਹੈ। ਇਸ 'ਚ ਅਸੀਂ ਸਾਰੀ ਦੀ ਸਾਰੀ ਸਿਲਾਈ ਪਾਣੀ ਹੈ ਤਿੰਨ ਕੁੰਡੇ ਪੁੱਠੇ ਤੇ ਇੱਕ ਕੁੰਡਾ ਸਿੱਧਾ ਬਣਾਉਂਦੇ ਹੋਏ। ਤਿੰਨ ਕੁੰਡੇ ਪੁੱਠੇ, ਧਾਗਾ ਪਿੱਛੇ, ਇੱਕ ਕੁੰਡਾ ਸਿੱਧਾ, ਫਿਰ ਧਾਗਾ ਆਪਣੇ ਵੱਲ, ਫਿਰ ਤਿੰਨ ਕੁੰਡੇ ਪੁੱਠੇ ਤੇ ਫਿਰ ਧਾਗਾ ਪਿੱਛੇ ਤੇ ਇੱਕ ਕੁੰਡਾ ਸਿੱਧਾ। ਐਦਾਂ ਹੀ ਅਸੀਂ ਇਹ ਪੂਰੀ ਰੋ, ਫਸਟ ਰੋ ਬਣਾ ਲੈਣੀ ਹੈ। ਫਰੈਂਡਸ, ਜੇਕਰ ਤੁਸੀਂ ਮੇਰੇ ਚੈਨਲ ਨੂੰ ਹਜੇ ਤੱਕ ਸਬਸਕ੍ਰਾਈਬ ਨਹੀਂ ਕੀਤਾ, ਪਲੀਜ਼ ਪਲੀਜ਼ ਕਰ ਦਿਓ ਜੀ। ਬੈਲ ਆਈਕਨ ਨੂੰ ਪ੍ਰੈਸ ਕਰੋ, ਉਹਨੂੰ ਆਲ ਤੇ ਕਲਿੱਕ ਕਰੋ ਤਾਂ ਕਿ ਤੁਹਾਨੂੰ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਮਿਲ ਜਾਵੇ। ਇਹ ਵਾਲਾ ਪੈਟਰਨ ਜਾਲੀ ਤੋਂ ਬਿਨਾਂ ਵਾਲਾ ਹੈ ਤੇ ਬਹੁਤ ਹੀ ਸੋਹਣਾ ਬਣ ਕੇ ਆਂਦਾ ਹੈ। ਜਿਸ ਤਰ੍ਹਾਂ ਗੁਲਾਬ ਦੀਆਂ ਕਲੀਆਂ ਹੁੰਦੀਆਂ, ਪੈਟਰਨ ਦੀ ਲੁੱਕ ਕੁਝ ਐਦਾਂ ਦੀ ਆਊਗੀ। ਜਿਹੜਾ ਅੱਜ ਅਸੀਂ ਪੈਟਰਨ ਬਣਾ ਰਹੇ ਹਾਂ, ਗੁਲਾਬ ਦੀ ਕਲੀਆਂ ਦੇ ਵਰਗਾ ਬਣ ਕੇ ਆਊਗਾ। ਜਿਸ ਤਰ੍ਹਾਂ ਗੁਲਾਬ ਦੀਆਂ ਕਲੀਆਂ ਹੁੰਦੀਆਂ, ਉੱਦਾਂ ਦੀ ਇਹਦੀ ਲੁੱਕ ਆਊਗੀ। ਲਾਸਟ 'ਚ ਫਿਰ ਤਿੰਨ ਕੁੰਡੇ ਪੁੱਠੇ, ਧਾਗਾ ਪਿੱਛੇ, ਇੱਕ ਕੁੰਡਾ ਸਿੱਧਾ, ਤਿੰਨ ਕੁੰਡੇ ਪੁੱਠੇ ਤੇ ਐਸ ਸਟਿਚ ਵਾਲਾ ਕੁੰਡਾ ਵੀ ਪੁੱਠਾ ਜਾਂ ਸਿੱਧਾ, ਜਿੱਦਾਂ ਮਰਜ਼ੀ ਤੁਸੀਂ ਬਣਾ ਲਓ। ਪੈਟਰਨ ਦੀ ਦੂਸਰੀ ਰੋ ਰੋਂਗ ਸਾਈਡ ਤੇ, ਪੁੱਠੀ ਸਾਈਡ ਤੇ। ਇਹ ਅਸੀਂ ਪਾਣੀ ਹੈ ਤਿੰਨ ਕੁੰਡੇ ਸਾਡੇ ਸਿੱਧੇ, ਪਹਿਲਾ ਕੁੰਡਾ ਸਟਿਚ ਵਾਲਾ, ਇਸ ਤੋਂ ਬਾਅਦ ਤਿੰਨ ਕੁੰਡੇ ਸਿੱਧੇ, ਇੱਕ, ਦੋ, ਤਿੰਨ, ਧਾਗਾ ਆਪਣੇ ਵੱਲ, ਇੱਕ ਕੁੰਡਾ ਪੁੱਠਾ, ਫਿਰ ਧਾਗਾ ਪਿੱਛੇ, ਤਿੰਨ ਕੁੰਡੇ ਸਿੱਧੇ, ਇੱਕ, ਦੋ, ਤਿੰਨ, ਧਾਗਾ ਆਪਣੇ ਵੱਲ, ਇੱਕ ਕੁੰਡਾ ਪੁੱਠਾ। ਚਾਰ ਕੁੰਡਿਆਂ ਦਾ ਪੈਟਰਨ ਦੀ ਸੈਕਿੰਡ ਰੋ ਅਸੀਂ ਪੁੱਠੀ ਸਾਈਡ ਤੋਂ ਤਿੰਨ ਸਿੱਧੇ ਤੇ ਇੱਕ ਪੁੱਠਾ ਬਣਾਉਂਦੇ ਹੋਏ ਪੂਰੀ ਰੋ ਕੰਪਲੀਟ ਕਰ ਲੈਣੀ ਹੈ। ਇਹ ਰੋ ਕੰਪਲੀਟ ਕਰਕੇ ਆ ਜਾਂਦੇ ਹਾਂ ਚੌਥੀ ਰੋ ਦੇ ਉੱਪਰ। ਅਸੀਂ ਆ ਗਏ ਚੌਥੀ ਨਹੀਂ, ਤੀਸਰੀ ਸਿਲਾਈ। ਤੀਸਰੀ ਸਿਲਾਈ ਤੇ ਅਸੀਂ ਸਿੱਧੀ ਸਾਈਡ ਤੇ ਆ, ਐਸ ਸਟਿਚ ਵਾਲੇ ਕੁੰਡੇ ਨੂੰ ਅਸੀਂ ਸਿੱਧਾ ਹੀ ਉਤਾਰ ਲਓ। ਹੁਣ ਆ ਗਏ ਅਸੀਂ ਜਿਹੜੇ ਤਿੰਨ ਕੁੰਡੇ ਪੁੱਠੇ ਰੱਖੇ, ਜਿਹੜੇ ਤਿੰਨ ਕੁੰਡੇ ਪੁੱਠੇ, ਤਿੰਨਾਂ ਨੂੰ ਇੱਦਾਂ ਡਬਲ ਕਰਕੇ ਇੱਕ, ਦੂਜਾ ਡਬਲ ਕਰਕੇ, ਤੀਸਰਾ ਡਬਲ ਕਰਕੇ, ਤਿੰਨ ਕੁੰਡੇ ਡਬਲ ਕਰਕੇ ਬਣਾਏ, ਧਾਗਾ ਪਿੱਛੇ, ਇੱਕ ਕੁੰਡਾ ਸਿੱਧਾ, ਫਿਰ ਧਾਗਾ ਆਪਣੇ ਵੱਲ, ਫਿਰ ਤਿੰਨਾਂ ਕੁੰਡਿਆਂ ਨੂੰ ਦੋ ਵਾਰੀ ਬਲ ਪਾ ਕੇ ਬਣਾ ਲੈਣਾ। ਇੱਕ, ਦੋ, ਤਿੰਨ, ਧਾਗਾ ਪਿੱਛੇ, ਇੱਕ ਕੁੰਡਾ ਸਿੱਧਾ, ਫਿਰ ਧਾਗਾ ਆਪਣੇ ਵੱਲ, ਫਿਰ ਤਿੰਨ ਕੁੰਡੇ ਡਬਲ ਕਰਕੇ, ਇੱਕ, ਦੋ, ਤਿੰਨ, ਧਾਗਾ ਪਿੱਛੇ, ਇੱਕ ਕੁੰਡਾ ਸਿੱਧਾ। ਪੈਟਰਨ ਦੀ ਤੀਸਰੀ ਰੋ ਅਸੀਂ ਸਿੱਧੀ ਸਾਈਡ ਤੇ ਆ, ਦੇਖੋ ਇਹ ਸਿੱਧੀ ਸਾਈਡ ਤੋਂ ਅਸੀਂ ਰੋ ਪਾ ਰਹੇ ਹਾਂ, ਧਿਆਨ ਰੱਖਣਾ। ਤੇ ਸਿੱਧੀ ਸਾਈਡ ਤੋਂ ਅਸੀਂ ਪੁੱਠੇ ਕੁੰਡੇ ਜਿਹੜੇ ਤਿੰਨ ਅਸੀਂ ਰੱਖੇ ਹੋਏ ਸੀ ਤੇ ਇੱਕ ਸਿੱਧਾ ਸੀ, ਤਿੰਨੇ ਪੁੱਠੇ ਕੁੰਡਿਆਂ ਨੂੰ ਅਸੀਂ ਬਲ ਪਾ ਕੇ ਤਿੰਨ ਵਾਰੀ ਬਣਾ ਰਹੇ ਹਾਂ ਤੇ ਸਿੱਧਾ ਕੁੰਡਾ ਅਸੀਂ ਇੱਦਾਂ ਹੀ ਇੱਦਾਂ ਹੀ ਕਰਦੇ ਹੋਏ ਅਸੀਂ ਪੈਟਰਨ ਦੀ ਤੀਸਰੀ ਰੋ ਕੰਪਲੀਟ ਕਰਕੇ ਪੈਟਰਨ ਦੀ ਫੋਰਥ ਰੋ ਤੇ ਆ ਜਾਂਦੇ ਹਾਂ। ਲਾਸਟ 'ਚ ਦੇਖ ਲਓ, ਅਸੀਂ ਤਿੰਨਾਂ ਕੁੰਡਿਆਂ ਨੂੰ ਇੱਦਾਂ ਬਲ ਪਾ ਕੇ ਬਣਾ ਲੈਣਾ, ਧਾਗੇ ਨੂੰ ਪਿੱਛੇ ਕਰਕੇ ਚੌਥੇ ਕੁੰਡੇ ਨੂੰ ਹੁਣ ਅਸੀਂ ਇਹ ਸਿੱਧਾ ਬੁਣ ਲਵਾਂਗੇ। ਹੁਣ ਅਸੀਂ ਆ ਗਏ ਆਪਣੇ ਪੈਟਰਨ ਦੀ ਲਾਸਟ ਰੋ, ਚੌਥੀ ਰੋ। ਪਹਿਲੇ ਕੁੰਡੇ ਨੂੰ ਐਸ ਸਟਿਚ ਕਰਕੇ ਧਾਗੇ ਨੂੰ ਅਸੀਂ ਕਰਾਂਗੇ ਪਿੱਛੇ, ਪਿੱਛੇ ਕਰਨ ਤੋਂ ਬਾਅਦ ਤਿੰਨੇ ਕੁੰਡਿਆਂ ਦਾ ਵਲ ਖੋਲਾਂਗੇ, ਇੱਕ, ਦੋ, ਤਿੰਨ, ਤੇ ਤਿੰਨਾਂ ਕੁੰਡਿਆਂ ਨੂੰ ਅਸੀਂ ਲੈ ਕੇ ਤਿੰਨਾਂ ਚੋਂ ਫਿਰ ਤਿੰਨ ਪੰਜ ਕੁੰਡੇ ਬਣਾ ਲੈਣੇ, ਇੱਕ, ਦੂਜਾ ਵਲ ਪਾਇਆ, ਤੀਜਾ, ਚੌਥਾ ਤੇ ਪੰਜਵਾਂ। ਠੀਕ ਹੈ ਜੀ, ਅਸੀਂ ਤਿੰਨਾਂ ਚੋਂ ਪੰਜ ਕੁੰਡੇ ਬਣਾ ਲਏ। ਤਿੰਨਾਂ ਚੋਂ ਪੰਜ ਕੁੰਡੇ ਬਣਾਉਣ ਤੋਂ ਬਾਅਦ ਦੋ ਕੁੰਡੇ ਅਸੀਂ ਇੱਧਰਲੀ ਸਿਲਾਈ ਤੋਂ ਉਤਾਰਾਂਗੇ। ਠੀਕ ਹੈ, ਪੰਜਾਂ ਨੂੰ ਵਾਪਸ ਫਿਰ ਅਸੀਂ ਇੱਧਰ ਉਤਾਰ ਲਾਂਗੇ। ਪੰਜਾਂ ਨੂੰ ਵਾਪਸ ਇੱਧਰ ਉਤਾਰਨ ਤੋਂ ਬਾਅਦ ਅਸੀਂ ਹੁਣ ਇਸ ਚੋਂ ਪਹਿਲਾਂ ਦੋ ਕੁੰਡਿਆਂ ਨੂੰ, ਪਹਿਲੇ ਦੋ ਕੁੰਡਿਆਂ ਨੂੰ ਬੁਣ ਲਵਾਂਗੇ ਇੱਦਾਂ ਸਿੱਧਾ, ਤੇ ਫਿਰ ਆਹ ਵਾਲਾ ਕੁੰਡਾ ਬਿਨਾਂ ਬੁਣੇ ਤੇ ਫਿਰ ਅਗਲੇ ਕੁੰਡੇ ਨੂੰ ਫਿਰ ਸਿੱਧਾ। ਅਸੀਂ ਫਿਰ ਸਾਡੇ ਤਿੰਨ ਕੁੰਡੇ ਫਿਰ ਬਣ ਗਏ ਹੋਏ ਆ। ਠੀਕ ਹੈ, ਫਿਰ ਅਸੀਂ ਦੇਖੋ ਇੱਕ ਵਾਰੀ ਫਿਰ ਦੇਖ ਲਓ, ਧਾਗਾ ਆਪਣੇ ਵੱਲ, ਇੱਕ ਕੁੰਡਾ ਪੁੱਠਾ, ਇੱਕ ਕੁੰਡੇ ਪੁੱਠੇ ਤੋਂ ਬਾਅਦ ਅਸੀਂ ਦੇਖੋ ਧਾਗੇ ਨੂੰ ਇੱਧਰ ਲੈ ਜਾਵਾਂਗੇ। ਤਿੰਨ ਕੁੰਡੇ ਜਿਹੜੇ ਅਸੀਂ ਪੁੱਠੇ ਬਣਾਏ ਸੀ ਇੱਧਰੋਂ ਸਿੱਧੇ ਆ, ਤਿੰਨਾਂ ਨੂੰ ਇੱਧਰ ਲਵਾਂਗੇ ਤੇ ਤਿੰਨਾਂ ਚੋਂ ਅਸੀਂ ਪੰਜ ਕੁੰਡੇ ਬਣਾ ਲੈ ਬਣਾ ਲੈਣੇ, ਇੱਕ, ਦੋ, ਤਿੰਨ, ਚਾਰ ਤੇ ਪੰਜ। ਠੀਕ ਹੈ ਜੀ, ਪੰਜ ਕੁੰਡੇ ਬਣਾਉਣ ਤੋਂ ਬਾਅਦ ਅਸੀਂ ਪੰਜਾਂ ਕੁੰਡਿਆਂ ਨੂੰ ਇੱਦਾਂ ਤਿੰਨਾਂ ਨੂੰ ਨੀਚੇ ਉਤਾਰ ਦੇਣਾ ਤੇ ਪੰਜਾਂ ਕੁੰਡਿਆਂ ਨੂੰ ਫਿਰ ਅਸੀਂ ਵਾਪਸ ਇਸੇ ਸਿਲਾਈ ਤੇ ਫਿਰ ਪਾ ਲੈਣਾ। ਠੀਕ ਹੈ, ਪੰਜਾਂ ਕੁੰਡਿਆਂ ਨੂੰ ਵਾਪਸ ਇਸੇ ਸਿਲਾਈ ਤੇ ਪਾਉਣ ਤੋਂ ਬਾਅਦ ਜਿਹੜੇ ਪਹਿਲੇ ਦੋ ਕੁੰਡੇ ਉਹਨਾਂ ਨੂੰ ਬੁਣ ਕੇ ਅਸੀਂ ਪਹਿਲਾ ਤੇ ਦੂਜਾ ਬੁਣ ਕੇ ਦੋ ਦਾ ਇੱਕ ਕਰ ਦੇਣਾ ਠੀਕ ਹੈ ਜੀ, ਇਹ ਵਾਲਾ ਕੁੰਡਾ ਐਦਾਂ ਹੀ ਬਿਨਾਂ ਬੁਣੇ ਉਤਾਰ ਲੈਣਾ, ਸੈਂਟਰ ਵਾਲਾ ਫਿਰ ਦੋ ਦਾ ਇੱਕ। ਇਹ ਸਾਡਾ ਫੇਰ ਪੰਜਾਂ ਚੋਂ ਤਿੰਨ ਕੁੰਡੇ ਬਣ ਗਏ ਹੋਏ। ਫੇਰ ਧਾਗਾ ਆਪਣੇ ਵੱਲ, ਅਗਲਾ ਕੁੰਡਾ ਫੇਰ ਪੁੱਠਾ। ਬਸ ਐਦਾਂ ਹੀ ਅਸੀਂ ਇਹ ਕੁੰਡਿਆਂ ਤੇ ਐਦਾਂ ਹੀ ਪੈਟਰਨ ਪਾਉਂਦੇ ਚਲੇ ਜਾਣਾ। ਫੇਰ ਇੱਕ ਵਾਰੀ ਦੇਖ ਲਓ, ਧਾਗੇ ਨੂੰ ਪਿੱਛੇ ਕੀਤਾ, ਪੰਜ ਕੁੰਡੇ ਲਏ, ਪੰਜਾਂ ਚੋਂ ਸੋਰੀ ਤਿੰਨ ਕੁੰਡੇ ਲਏ, ਤਿੰਨਾਂ ਦਾ ਬਲ ਖੋਲਿਆ, ਤਿੰਨਾਂ ਚੋਂ ਅਸੀਂ ਪੰਜ ਕੁੰਡੇ ਬਣਾ ਲਏ, ਇੱਕ, ਦੋ, ਤਿੰਨ, ਚਾਰ ਤੇ ਪੰਜ। ਪੰਜਾਂ ਚੋਂ ਪੰਜ ਕੁੰਡੇ ਬਣਾਉਣ ਤੋਂ ਬਾਅਦ ਪੰਜਾਂ ਕੁੰਡਿਆਂ ਨੂੰ ਇੱਧਰ ਸਿਲਾਈ ਤੇ ਉਤਾਰਿਆ, ਬੈਕ ਫਿਰ ਵਾਪਸ ਸਿਲਾਈ ਤੇ ਲੈ ਕੇ ਦੋ ਦਾ ਅਸੀਂ ਕੀਤਾ ਇੱਕ, ਪਹਿਲੇ ਦੋ ਬਸ, ਸੈਂਟਰ ਵਾਲਾ ਕੁੰਡਾ ਅਸੀਂ ਇੱਦਾਂ ਹੀ ਲੈ ਲਿਆ ਤੇ ਫਿਰ ਅਗਲੇ ਵਾਲੇ ਦੋ ਦਾ ਵੀ ਇੱਕ ਕਰਤਾ, ਫਿਰ ਸਾਡੇ ਤਿੰਨ ਦੇ ਤਿੰਨ ਕੁੰਡੇ ਪੂਰੇ ਹੋ ਗਏ। ਪੈਟਰਨ ਦੀ ਸਾਡੀ ਇਹ ਚੌਥੀ ਰੋ ਲਾਸਟ ਰੋ ਹੈ, ਜਿਹੜੀ ਕਿ ਪੂਰੀ ਦੀ ਪੂਰੀ ਅਸੀਂ ਇੱਦਾਂ ਹੀ ਪਾ ਲੈਣੀ ਹੈ ਤੇ ਫਿਰ ਪੈਟਰਨ ਅਸੀਂ ਫਸਟ ਰੋ ਤੋਂ ਸਟਾਰਟ ਕਰ ਲੈਣਾ, ਜਿੱਦਾਂ ਕਿ ਅਸੀਂ ਪਹਿਲਾਂ ਪਾ ਰਹੇ ਸੀ ਉੱਦਾਂ ਹੀ। ਇੱਕ, ਦੋ, ਤਿੰਨ, ਚਾਰ ਤੇ ਪੰਜ। ਬਸ ਇਹੀ ਅਸੀਂ ਬਾਰ-ਬਾਰ ਰੋ ਰਿਪੀਟ ਕਰੀ ਜਾਵਾਂਗੇ ਤੇ ਸਾਡੇ ਪੈਟਰਨ ਦੀ ਲੁੱਕ ਕੁਛ ਐਦਾਂ ਦੀ ਆਏਗੀ। ਮੈਂ ਤੁਹਾਨੂੰ ਪੈਟਰਨ ਦੀ ਲੁੱਕ ਦਿਖਾਉਂਦੀ ਹਾਂ। ਇਹ ਪੈਟਰਨ ਦੀ ਫਾਈਨਲ ਲੁੱਕ ਦੇਖੋ, ਪੈਟਰਨ ਇਸ ਤਰ੍ਹਾਂ ਜਿਸ ਤਰ੍ਹਾਂ ਕਿ ਗੁਲਾਬ ਦੀਆਂ ਕਲੀਆਂ ਵਰਗਾ ਸਾਡਾ ਪੈਟਰਨ ਬਣ ਕੇ ਆਉਂਦਾ। ਆਹ ਦੇਖੋ, ਜਿਸ ਤਰ੍ਹਾਂ ਗੁਲਾਬ ਦੀਆਂ ਕਲੀਆਂ ਹੁੰਦੀਆਂ ਨਾ, ਚਿੱਟੇ ਰੰਗ 'ਚ ਮੈਂ ਬਣਾਇਆ, ਚਿੱਟੇ ਰੰਗ ਦੇ ਗੁਲਾਬ ਦੀਆਂ ਕਲੀਆਂ, ਲਾਲ 'ਚ ਬਣਾ ਸਕਦੇ ਹੋ, ਗੁਲਾਬੀ 'ਚ ਬਣਾਓ, ਜਿਸ 'ਚ ਮਰਜ਼ੀ ਬਣਾਓ, ਬਿਲਕੁਲ ਗੁਲਾਬ ਦੀਆਂ ਕਲੀਆਂ ਵਰਗਾ ਸਾਡਾ ਇਹ ਪੈਟਰਨ ਬਣ ਕੇ ਆਇਆ। ਆਪਾਂ ਇਹਨੂੰ ਰੋਜ਼ ਬਰਡਸ ਪੈਟਰਨ ਵੀ ਕਹਿ ਸਕਦੇ ਹਾਂ। ਦੇਖੋ, ਬਿਲਕੁਲ ਹੀ ਵਧੀਆ ਲੱਗੂਗਾ, ਥੋੜਾ ਜਿਹਾ ਸਟ੍ਰੈਚੇਬਲ ਆ, ਦੇਖੋ ਥੋੜਾ ਸਟ੍ਰੈਚੇਬਲ ਵੀ ਹੈ ਤੇ ਥੋੜਾ ਮੋਟਾ ਮੋਟਾ ਬਣਦਾ ਹੈ, ਜਾਲੀ ਹੈ ਨਹੀਂ ਹੈ, ਜਾਲੀ ਤੋਂ ਬਿਨਾਂ ਵਾਲਾ ਹੈ। ਇਹਦੀ ਫਰੰਟ ਸਾਈਡ ਹੈ ਤੇ ਇਹਦੀ ਬੈਕ ਸਾਈਡ ਹੈ, ਦੋਨੇ ਹੀ ਸਾਈਡ ਰਿਵਰਸੇਬਲ ਪੈਟਰਨ ਹੈ। ਆ ਦੇਖੋ, ਦੋਨੇ ਸਾਈਡਾਂ ਤੋਂ ਤੁਸੀਂ ਇਸ ਪੈਟਰਨ ਨੂੰ ਯੂਜ਼ ਕਰ ਸਕਦੇ ਹੋ। ਤਾਂ ਫਿਰ ਬਣਾਓ ਇਹ ਵਾਲਾ ਪੈਟਰਨ ਤੇ ਕਮੈਂਟ ਕਰਕੇ ਦੱਸੋ ਤੁਹਾਨੂੰ ਕਿੱਦਾਂ ਦਾ ਲੱਗਿਆ। ਫਿਰ ਮਿਲਦੇ ਆ। ਸਾਡਾ ਇਹ ਵਾਲਾ ਪੈਟਰਨ ਜਿਹੜਾ ਚਾਰ ਕੁੰਡਿਆਂ ਤੇ ਚਾਰ ਸਲਾਈਆਂ 'ਚ ਬਣ ਕੇ ਪੂਰਾ ਹੋਇਆ। ਕਿੰਨੇ ਲੱਗੇ? ਚਾਰ ਕੁੰਡੇ ਤੇ ਚਾਰ ਹੀ ਸਲਾਈਆਂ 'ਚ ਬਣ ਕੇ ਇਹ ਵਾਲਾ ਪੈਟਰਨ ਪੂਰਾ ਹੋਇਆ। ਤੇ ਬਣਾਓ ਗੁਲਾਬ ਦੀ ਕਲੀਆਂ ਵਰਗਾ ਪੈਟਰਨ ਜਿਹੜਾ ਕਿ ਬਣਿਆ ਚਾਰ ਸਲਾਈਆਂ 'ਚ ਤੇ ਚਾਰ ਕੁੰਡਿਆਂ ਤੇ।